ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਆਪਾਂ ਅੱਜ ਸ਼ੀਸ਼ਾ ਵਰਕ ਦੇ ਸੂਟ ਲੈ ਕੇ ਆਏ ਹਾਂ ਜੀ। ਓਨਲੀ ਔਨ ਸ਼ੀਸ਼ਾ ਵਰਕ ਦੇ ਸੂਟ ਹੀ ਹੈ ਸਿਰਫ। ਇੱਕ ਲੈਣ ਦੀ ਡਿਮਾਂਡ ਸੀ, ਤੁਸੀਂ ਸ਼ੀਸ਼ਾ ਵਰਕ ਦੇ ਸੂਟ ਲੈ ਕੇ ਆਓ। ਆਪਾਂ ਸ਼ੀਸ਼ੇ ਵਰਕ ਦੀ ਵੀਡੀਓ ਅਪਲੋਡ ਕੀਤੀ ਆ। ਇਹ ਸਾਰੇ ਵੀਡੀਓ ਦੇ ਵਿੱਚ ਤੁਹਾਨੂੰ ਸ਼ੀਸ਼ਾ ਵਰਕ ਦੇ ਸੂਟ ਮਿਲਣਗੇ ਜੀ। ਕਿਵੇਂ ਭੈਣਾਂ ਨੇ ਸੋਚਿਆ ਹੁੰਦਾ ਵੀ ਆਪਾਂ ਸ਼ੀਸ਼ਾ ਵਰਕ ਦੇ ਸੂਟ ਵਰਕ ਕਰਨੇ ਆ, ਤੇ ਤੁਹਾਨੂੰ ਇਹ ਸ਼ੀਸ਼ਾ ਵਰਕ ਦੇ ਸੂਟ ਮਿਲਣਗੇ ਬਹੁਤ ਸੋਹਣੇ ਜੀ। ਇੱਕ ਭੈਣ ਨੇ ਮੈਸੇਜ ਕੀਤਾ ਸੀ ਸਾਨੂੰ WhatsApp ਤੇ ਵੀ ਦੀ ਤੁਸੀਂ ਸ਼ੀਸ਼ਾ ਵਰਕ ਦੇ ਸੂਟ ਦੀ ਵੀਡੀਓ ਬਣਾਓ ਇੱਕ। ਫਿਰ ਅਸੀਂ ਜੀ ਸ਼ੀਸ਼ਾ ਵਰਕ ਦੇ ਸੂਟਾਂ ਦੀ ਆਪਾਂ ਵੀਡੀਓ ਅਪਲੋਡ ਕੀਤੀ ਆ ਤੇ ਸਾਰੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ। ਸਾਰੇ ਸੂਟ ਸ਼ੀਸ਼ਾ ਵਰਕ ਦੀ ਸੂਟ ਹੀ ਹੋਣਗੇ ਇਸ ਵੀਡੀਓ ਦੇ ਵਿੱਚ। ਤੁਸੀਂ ਐਂਡ ਤੱਕ ਬਣੇ ਰਹੋ ਵੀਡੀਓ ਦੇ ਨਾਲ। ਜਿਹਨਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਸਾਰੇ ਸੂਟ ਇਹ ਸ਼ੀਸ਼ਾ ਵਰਕ ਦੇ ਹੋਣਗੇ। ਨਵੀਆਂ ਵੀਡੀਓ ਤੁਹਾਨੂੰ ਦੀ ਨੋਟੀਫਿਕੇਸ਼ਨ ਮਿਲਦੀ ਰਹੂਗੀ ਜੀ। ਇਹ ਸ਼ੀਸ਼ਾ ਵਰਕ ਦਾ ਪ੍ਰਾਈਸ ਸੇਮ ਰਹੂਗਾ, ਥੋੜਾ ਬਹੁਤਾ ਹੋ ਸਕਦਾ, ਤੇ ਸ਼ੀਸ਼ਾ ਵਰਕ ਦਾ ਸੇਮ ਕੋਈ ਰੇਟ ਇਸ ਤਰ੍ਹਾਂ ਦਾ ਨਹੀਂ ਹੋਣਾ ਵੀ ਕੋਈ ਵੀ ਡਿਜ਼ਾਈਨ ਤੁਸੀਂ ਸਿਲੈਕਟ ਕਰੋ ਜਾਂ ਰੇਟ ਜ਼ਿਆਦਾ ਹੋਊਗਾ। ਸ਼ੀਸ਼ਾ ਵਰਕ ਦਾ ਰੇਟ ਥੋੜਾ ਬਹੁਤ ਫਰਕ ਹੋਊਗਾ। ਜਿਵੇਂ ਕਿ ਆਪਾਂ ਛਿੰਦੀ ਬੂਟੀ ਦਾ ਸੂਟ ਕੀਤਾ ਹੋਇਆ ਸੀ ਸ਼ੀਸ਼ਾ ਵਰਕ ਦੇ ਵਿੱਚ ਜੀ, ਤੇ ਇਹਦਾ ਰੇਟ ਨਹੀਂ ਵੱਧ ਨਹੀਂ ਸੀ। ਜਿਵੇਂ ਮੰਨ ਲਾ ਆਪਾਂ ਸਾਰਾ ਸੂਟ ਰੈਡੀ ਕਰਨਾ, ਜਿਵੇਂ ਕਿ ਆਹ ਸੂਟ ਆਪਾਂ ਛਿੰਦੀ ਬੂਟੀ ਦਾ ਸ਼ੀਸ਼ਾ ਵਰਕ ਦੇ ਨਾਲ ਰੈਡੀ ਕੀਤਾ ਜੀ, ਬਹੁਤ ਸੋਹਣਾ ਸੂਟ ਹੈ। ਇਹਦਾ ਵਰਕ ਪ੍ਰਾਈਜ਼ ਸੱਤ ਸੌ ਦਾ ਪਊਗਾ ਜੀ ਛਿੰਦੀ ਬੂਟੀ ਦੇ ਸੂਟ ਦਾ ਜੀ। ਤੇ ਇਹ ਜਿਹੜਾ ਆਪਣਾ ਫੁੱਲ ਰੈਡੀ ਸੂਟ ਹੈ, ਦੋ ਹਜ਼ਾਰ ਪੰਜਾਹ ਦਾ ਪਏਗਾ ਵਿਦ ਦੁਪੱਟਾ ਜੀ। ਤੇ ਆਹ ਜਿਵੇਂ ਦੇ ਸਾਰੇ ਸੂਟ ਜੀ ਆਪਣੇ ਕੋਲੇ ਸ਼ੀਸ਼ਾ ਵਰਕ ਦੇ ਤਿਆਰ ਹੈ, ਬਹੁਤ ਅੱਗੇ ਰੇਟ ਘੱਟ ਦੇ ਹੋਣਗੇ ਜੀ। ਵਰਕ ਪ੍ਰਾਈਜ਼ ਬਹੁਤ ਘੱਟ ਹੋਊਗਾ। ਕੋਈ ਵੀ ਡਿਜ਼ਾਈਨ ਸੂਟ ਇਹਦੇ ਵਿੱਚ ਤੁਸੀਂ ਫੁੱਲ ਰੈਡੀ ਕਰਾਉਣਾ, ਸੋਥੋਂ ਦੋ ਹਜ਼ਾਰ ਇੱਕੀ ਸੌ ਦਾ ਰੇਟ ਪੈ ਜਾਏਗਾ ਆਪਾਂ ਨੂੰ। ਕੋਈ ਵੀ ਰੇਟ ਵੱਧ ਨਹੀਂ ਲਿਆ ਜਾਊਗਾ ਜੀ ਕਿਸੇ ਸੂਟ ਦਾ ਜੀ। ਵਰਕ ਪ੍ਰਾਈਜ਼ ਬਹੁਤ ਘੱਟ ਪਊਗਾ। ਫੁੱਲ ਰੈਡੀ ਸੂਟ ਕਰਾਉਣਾ, ਜਿਵੇਂ ਕਿ ਆਹ ਸੂਟ ਹੈ ਬਲੂ ਕਲਰ ਦਾ ਸੂਟ ਜੀ, ਤੁਹਾਨੂੰ ਪੱਚੀ ਛੱਬੀ ਸੌ ਦਾ ਪਊਗਾ, ਇਹ ਤੋਂ ਵੱਧ ਨਹੀਂ ਪਊਗਾ। ਸ਼ੀਸ਼ਾ ਵਰਕ ਦਾ ਸੂਟ, ਫੁੱਲ ਰੈਡੀ ਸੂਟ ਜੀ। ਕੋਈ ਵੀ ਸੂਟ ਕਰਾਉਣਾ, ਜਿਵੇਂ ਫੁੱਲ ਰੈਡੀ ਕਰਾਉਣਾ, ਪੱਚੀ ਸੌ ਤੋਂ ਤੁਹਾਨੂੰ ਵੱਧ ਨਹੀਂ ਪਊਗਾ ਜੀ। ਤੇ ਕੋਈ ਵੀ ਸੂਟ ਦੇ ਤੁਹਾਨੂੰ ਸਕਰੀਨਸ਼ਾਟ ਲੈ ਕੇ, ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਜੀ WhatsApp message ਕਰ ਦਿਓ। ਇਹਦੇ 'ਚ ਕੁਛ ਕੁ ਸੂਟ ਸਾਡੇ ਕੋਲੇ ਰੈਡੀ ਹੈ, ਕੁਛ ਕੁ ਅਸੀਂ ਰੈਡੀ ਕਰ ਦਾਂਗੇ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਮੈਸੇਜ ਕਰ ਸਕਦੇ ਹੋ ਜੀ ਆਪਾਂ ਨੂੰ। ਕਮੈਂਟ ਲਾਈਕ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਤੁਹਾਨੂੰ ਸੂਟ ਪਸੰਦ ਲੱਗਦੇ ਆ ਜੀ। ਮੈਸੇਜ ਆਪਾਂ ਨੂੰ ਕਰ ਦਿਆ ਕਰੋ ਪਝੱਤਰ ਜ਼ੀਰੋ ਛਿਆਸੀ ਤੇ ਅੱਸੀ ਜ਼ੀਰੋ ਅਠਤਾਲੀ 'ਤੇ, ਆਪਣੀ ਸਕਰੀਨ 'ਤੇ ਨੰਬਰ ਚੱਲਦੇ ਹੁੰਦੇ ਆ ਜੀ। ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਜੀ ਆਪਾਂ ਸ਼ੀਸ਼ਾ ਵਰਕ ਦੇ ਲੈ ਕੇ ਆਏ ਸੀ। ਜਿਵੇਂ ਕਿ ਇਸ ਤਰ੍ਹਾਂ ਦੇ ਆਪਾਂ ਆਪਾਂ ਹੋਰ ਸੂਟ ਲੈ ਕੇ ਆਵਾਂਗੇ ਵਧੀਆ ਤੇ ਹੋਰ ਵੀਡੀਓ ਦੇ ਨਾਲ ਵਰਕ ਕੀਤੇ ਸੋਹਣੇ ਸੋਹਣੇ ਸੂਟ ਜੀ ਲੈ ਕੇ ਆਵਾਂਗੇ ਅਗਲੀ ਵੀਡੀਓ ਦੇ ਵਿੱਚ। ਤੁਹਾਡਾ ਇਵੇਂ ਪਿਆਰ ਮਿਲਦਾ ਰਹੇ, ਜਿਵੇਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਦੇ ਹੋ, ਲਾਈਕ ਕਰਦੇ ਸਾਡੀਆਂ ਵੀਡੀਓ ਨੂੰ, ਮੈਸੇਜ ਕਾਲਾਂ ਆਉਂਦੀਆਂ ਜੀ, ਹੋਰ ਸਾਨੂੰ ਖੁਸ਼ੀ ਮਿਲਦੀ ਹੈ। ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਹਾਂ। ਸਾਡੇ ਐਵੇਂ ਜੇਕਰ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਅਸੀਂ ਹੋਰ ਨਵੇਂ ਨਵੇਂ ਡਿਜ਼ਾਈਨ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ ਜੀ। ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆਵਾਂਗੇ। ਅਗਲੀ ਵੀਡੀਓ ਤੁਸੀਂ ਦੱਸੋ ਅਸੀਂ ਕਿਸ ਤੇ ਲੈ ਕੇ ਆਈਏ। ਜਿਵੇਂ ਕਿ ਛਿੰਦੀ ਬੂਟੀ ਦੇ ਡਿਜ਼ਾਈਨ ਅਲੱਗ ਆਪਾਂ ਸਾਡਾ ਸੀ, ਅਸੀਂ ਛਿੰਦੀ ਬੂਟੀ ਦੇ ਡਿਜ਼ਾਈਨਾਂ ਦੀ ਅਲੱਗ ਵੀਡੀਓ ਬਣਾਈਏ। ਅਗਲੀ ਵੀਡੀਓ ਅਸੀਂ ਛਿੰਦੀ ਬੂਟੀ ਦੇ ਡਿਜ਼ਾਈਨਾਂ ਦੀ ਅਲੱਗ ਲੈ ਕੇ ਆਵਾਂਗੇ, ਜਿਵੇਂ ਕਿ ਆਪਾਂ ਸ਼ੀਸ਼ਾ ਵਰਕ ਦੇ ਲੈ ਕੇ ਆਏ ਸੀ, ਇਸ ਤਰ੍ਹਾਂ ਦੇ ਆਪਾਂ ਛਿੰਦੀ ਬੂਟੀ ਦੇ ਡਿਜ਼ਾਈਨ।